ਗੱਲ ਆਪਾਂ ਕਰਨਲ ਮਾਮਲੇ ਦੀ ਕਰਦੇ ਹਾਂ। ਅੱਜ ਕਰਨਲ ਬਾਠ ਦੇ ਜਿਹੜਾ ਜੋ ਕੁੱਟਮਾਰ ਹੋਈ ਆ, ਜੋ ਪਰਿਵਾਰ ਦੇ ਨਾਲ ਧੱਕਾ ਹੋਇਆ, ਤੁਸੀਂ ਦੋ ਚੀਜ਼ਾਂ ਲਿਖਣੀਆਂ। ਜੇ ਤੁਹਾਨੂੰ ਲੱਗਦਾ ਕਿ ਕਰਨਲ ਸਾਹਿਬ ਨੂੰ ਇਨਸਾਫ ਮਿਲ ਮਿਲੂਗਾ ਤਾਂ ਯੈਸ ਲਿਖ ਦਿਓ ਕਮੈਂਟਾਂ ਦੇ ਵਿੱਚ। ਜੇ ਤੁਹਾਨੂੰ ਲੱਗਦਾ ਕਿ ਕਰਨਲ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ ਤਾਂ ਨੋ ਨੋ ਲਿਖ ਦਿਓ, ਯੈਸ ਲਿਖ ਦਿਓ ਜਾਂ ਨੋ ਲਿਖ ਦਿਓ, ਹਾਂ ਲਿਖ ਦਿਓ ਜਾਂ ਨਹੀਂ ਲਿਖ ਦਿਓ। ਇਹ ਜ਼ਰੂਰ ਤੁਸੀਂ ਕਮੈਂਟਾਂ ਦੇ ਵਿੱਚ ਲਿਖਣਾ ਤੇ ਚਲਦੀ ਚਲਦੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਏ ਦਿਨ ਆਪਾਂ ਨਿੱਤ ਨਵੀਆਂ ਘਟਨਾਵਾਂ ਪੰਜਾਬ ਦੇ ਵਿੱਚ ਵਾਪਰਦੀਆਂ ਨੇ, ਵੱਡੀ ਪੱਧਰ ਤੇ ਜੋ ਕੁਝ ਅੱਜ ਪੰਜਾਬ ਦੇ ਵਿੱਚ ਹੋ ਰਿਹਾ। ਅੱਜ ਕਰਨਲ ਜਿਹੜਾ ਪਰਿਵਾਰ ਆ ਅਤੇ ਉਹਦਾ ਮੁੰਡਾ ਜੋ ਪੁਲਿਸ ਵਾਲਿਆਂ ਨੇ ਇੱਕ ਪਸ਼ੂਆਂ ਵਾਂਗ ਕੁੱਟਿਆ, ਪਰ ਉਹਦੀ ਸੁਣਵਾਈ ਕਿਤੇ ਨਹੀਂ ਹੋ ਰਹੀ। ਅੱਜ ਭਗਵੰਤ ਮਾਨ ਟਾਈਮ ਦੇ ਕੇ ਜਿਹੜਾ ਕਰਨਲ ਪਰਿਵਾਰ ਨੂੰ ਉਹ ਵੀ ਉੱਥੇ ਨਹੀਂ ਪਹੁੰਚਿਆ। ਦੂਸਰੀ ਗੱਲ ਤੇ ਪੁਲਿਸ ਦੇ ਜਿਹੜੇ ਹੋਰ ਹੌਸਲੇ ਜਿਹੜੇ ਵੱਧਦੇ ਜਾ ਰਹੇ ਨੇ, ਇੱਕ ਹੋਰ ਫੌਜੀ ਤੇ ਜਿਹੜਾ ਹਮਲਾ ਕਰ ਦਿੱਤਾ ਤੇ ਅੱਜ ਫੌਜ ਚੁੱਪ ਕਿਉਂ ਬੈਠੀ ਆ? ਵੱਡਾ ਜਿਹੜਾ ਮੇਰਾ ਇਹ ਸਵਾਲ ਆ। ਤੇ ਨਾਲ ਹੀ ਮੇਰਾ ਤੁਹਾਨੂੰ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਮੇਰਾ ਇਹ ਸਵਾਲ ਆ ਕਿ ਤੁਹਾਨੂੰ ਲੱਗਦਾ ਕਿ ਕਰਨਲ ਮਾਮਲੇ ਦੇ ਵਿੱਚ ਕਰਨਲ ਪਰਿਵਾਰ ਨੂੰ ਇਨਸਾਫ ਮਿਲ ਜੂਗਾ? ਜੇ ਇਨਸਾਫ ਮਿਲੂਗਾ ਤਾਂ ਯੈਸ ਲਿਖ ਦਿਓ, ਜੇ ਇਨਸਾਫ ਨਹੀਂ ਮਿਲਦਾ ਤੇ ਨੋ ਲਿਖਿਓ। ਆਪਣੇ ਕਮੈਂਟਾਂ ਦੇ ਵਿੱਚ ਇਹ ਜ਼ਰੂਰ ਲਿਖਣਾ। ਅੱਜ ਕਰਨਲ ਪਰਿਵਾਰ ਦੇ ਉਹਦਾ ਜਿਹੜਾ ਮੋਰਚਾ ਲੱਗਿਆ ਹੋਇਆ ਸੀ, ਅੱਜ ਇੱਕ ਫੌਜੀ ਵੀਰ ਜਿਹੜਾ ਭੜਕਿਆ ਤੇ ਉੱਥੇ ਗਰਜਿਆ ਸ਼ੇਰ ਦੇ ਵਾਂਗੂ, ਤੇ ਉਹਨੇ ਚੇਤਾਵਨੀ ਜਿੱਥੇ ਐਸਐਸਪੀ ਨਾਨਕ ਸਿੰਘ ਨੂੰ ਦਿੱਤੀ ਆ ਤੇ ਨਾਲ ਹੀ ਭਗਵੰਤ ਮਾਨ ਨੂੰ ਵੱਡੀ ਚੇਤਾਵਨੀ ਦੇ ਦਿੱਤੀ ਆ। ਕਹਿੰਦੇ ਜਿਹੜੇ ਅਸੀਂ ਰਾਖੇ ਦੇਸ਼ ਦੇ ਲਈ ਕੁਰਬਾਨ ਹੋ ਸਕਦੇ ਆ ਤੇ ਅਸੀਂ ਆਪਣੇ ਭਾਈ ਕਰਨਲ ਦੇ ਲਈ ਕੁਰਬਾਨ ਕਿਉਂ ਨਹੀਂ ਹੋ ਸਕਦੇ? ਉਹਨਾਂ ਨੇ ਵੱਡੇ ਸਵਾਲ ਕੀਤੇ ਆ ਸਰਕਾਰ ਤੇ ਖੜੇ। ਦੂਸਰੇ ਪਾਸੇ ਕਰਨਲ ਮਾਮਲੇ ਦੇ ਵਿੱਚ ਪੁਲਿਸ ਅਤੇ ਫੌਜ ਆ ਜਿਹੜੀ ਕਿਸੇ ਵੇਲੇ ਵੀ ਟਕਰਾਓ ਵਾਲੀ ਸਥਿਤੀ ਬਣ ਸਕਦੀ ਆ। ਅਸੀਂ ਕਹਿੰਦੇ ਆ ਕਿ ਪੰਜਾਬ ਸਾਡਾ ਹੱਸਦਾ ਵਸਦਾ ਰਹੇ, ਇਹਨੂੰ ਲਾਂਬੂ ਲਾਉਣ ਵਾਲੇ ਜਿਹੜੇ ਬੇਨਕਾਬ ਹੋਣੇ ਚਾਹੀਦੇ ਆ, ਉਹਨਾਂ ਦੀ ਇਨਕੁਆਇਰੀ ਹੋਣੀ ਚਾਹੀਦੀ ਆ। ਇਹਦੇ ਪਿੱਛੇ ਕਿਹਦਾ ਹੱਥ ਆ, ਕੀ ਮਨਸਾ ਸੀ ਕਿ ਜਿਹੜੀ ਕਿ ਐਡਾ ਜਿਹੜਾ ਭਾਂਬੜ ਪੰਜਾਬ ਦੇ ਵਿੱਚ ਅੱਗ ਲਾ ਦਿੱਤੀ ਆ। ਇਹ ਕੋਈ ਛੋਟਾ ਮੋਟਾ ਆਪਾਂ ਇਹ ਕਹਿ ਲਈਏ ਕਿ ਕਿਸੇ ਦੀ ਇਹ ਕਹਿ ਦਈਏ ਪੁਲਿਸ ਦੀ ਗਲਤੀ ਨਹੀਂ, ਇਹਦੇ ਵਿੱਚ ਜਾਣਬੁੱਝ ਕੇ ਕੀਤਾ ਗਿਆ, ਜਾਣਬੁੱਝ ਕੇ ਕੁੱਟਿਆ ਗਿਆ, ਜਾਣਬੁੱਝ ਕੇ ਬੇਇੱਜ਼ਤੀ ਕੀਤੀ ਗਈ ਆ ਕਰਨਲ ਪਰਿਵਾਰ ਦੀ ਤੇ ਕਰਨਲ ਸਾਹਿਬ ਦੀ। ਤੇ ਹੁਣ ਤੁਸੀਂ ਇਹ ਦੇਖ ਲਓ, ਇਹਦੇ ਵਿੱਚ ਕਿਸੇ ਏਜੰਸੀ ਦਾ ਹੱਥ ਨਿਕਲੂਗਾ ਜਾਂ ਕਿਹਦੀਆਂ ਤਾਰਾਂ ਕਿੱਥੇ ਜੁੜਦੀਆਂ ਨੇ। ਜਿਸ ਤਰ੍ਹਾਂ ਫੌਜੀ ਨੇ ਕਈ ਕਰਨਲ ਪਰਿਵਾਰ ਨੇ ਜਿਹੜੇ ਆਏ ਸੀ ਉੱਥੇ ਫੌਜੀ ਨੌਜਵਾਨ, ਉਹਨਾਂ ਨੇ ਖਦਸ਼ਾ ਜਿਹੜਾ ਪ੍ਰਗਟ ਕੀਤਾ ਸੀ ਕਿ ਜਿਹੜੀਆਂ ਤਾਰਾਂ ਨੇ ਪਾਕਿਸਤਾਨ ਨਾਲ ਜੁੜ ਸਕਦੀਆਂ ਨੇ।
ਕਿਉਂਕਿ ਉਹਨਾਂ ਨੂੰ ਡਰ ਆ ਕਿ ਉਹਨਾਂ ਦਾ ਕਰਨਲ ਦਾ ਜਿਹੜਾ ਸਾਰਾ ਡਾਟਾ ਹੈਗਾ ਜਿਹੜਾ ਪੁਲਿਸ ਕੋਲ ਗਿਆ ਗਾ, ਪੁਲਿਸ ਕਿਸੇ ਵੇਲੇ ਵੀ ਜਿਹੜਾ ਪਾਕਿਸਤਾਨ ਨੂੰ ਜਿਹੜਾ ਇਹ ਦੇ ਸਕਦੀ ਆ ਜਾਂ ਕਿਸੇ ਹੋਰ ਦੇਸ਼ ਨੂੰ ਦੇ ਸਕਦੀ ਆ, ਤਾਂ ਕਿ ਜਿਹੜਾ ਕਰਨਲ ਦਾ ਥਾਂ ਟਿਕਾਣਾ ਕਿੱਥੇ ਉਹ ਰਹਿੰਦਾ ਹੈਗਾ, ਕਿੱਥੇ ਉਹ ਜਾਂਦਾ ਹੈਗਾ, ਜਾਂ ਫੌਜ ਦੇ ਉੱਪਰ ਜਿਹੜਾ ਇਹੋ ਜਿਹਾ ਅਟੈਕ ਨਾ ਹੋ ਜਾਵੇ, ਇਸ ਦਾ ਫੌਜ ਨੂੰ ਬਹੁਤ ਵੱਡਾ ਡਰ ਆ। ਕਿਉਂਕਿ ਫੌਜ ਜਿਹੜੀ ਆਪਣੇ ਕੋਲ ਜਿਹੜਾ ਜਿੰਨਾ ਡਾਟਾ ਰੱਖਦੀ ਹੈ, ਬੜਾ ਸੀਕਰੇਟ ਡਾਟਾ ਰੱਖਦੀ ਆ। ਇੱਥੋਂ ਤੱਕ ਕਿ ਫੌਜ ਕੋਲ ਜਿਹੜਾ ਕੜਾ ਪਹਿਨਿਆ ਹੁੰਦਾ ਤੇ ਉਹ ਰਾਤ ਨੂੰ ਉਹਦੇ ਉੱਪਰ ਵੀ ਜਿਹੜੀ ਚੇਪੀ ਲਾਈ ਜਾਂਦੀ ਆ, ਕਾਲੀ ਚੇਪੀ ਲਪੇਟੀ ਜਾਂਦੀ ਆ, ਜਾਣੀ ਕਿ ਮਾੜੀ ਮੋਟੀ ਜਿਹੜੀ ਲਾਈਟ ਆ ਉਹ ਵੀ ਨਹੀਂ ਜਲਾ ਸਕਦੇ। ਇੰਨਾ ਜਾਣੀ ਕਿ ਪਹਾੜੀਆਂ ਦੇ ਇਲਾਕੇ ਦੇ ਵਿੱਚ ਦਿਨ ਰਾਤ ਸੌਂਦੇ ਨਹੀਂ, ਅੱਡਣੀ ਅੱਖਾਂ ਹੋ ਜਾਂਦੀਆਂ ਨੇ ਤੇ ਇੱਕ ਉਹ ਬੂਝੇ ਡਾਕਟਰ ਦੇ ਨਾਲ ਲੱਗ ਕੇ ਖੜੇ ਰਹਿੰਦੇ ਆ ਸਾਰੀ ਸਾਰੀ ਰਾਤ। ਅੱਠ ਅੱਠ ਘੰਟੇ ਡਿਊਟੀ ਹੁੰਦੀ ਆ, ਤਿੰਨ ਤਿੰਨ ਚਾਰ ਚਾਰ ਘੰਟੇ ਡਿਊਟੀ ਹੁੰਦੀ ਆ। ਕਿਹੜੇ ਕਿਹੜੇ ਉੱਪਰ ਪਹਾੜੀਆਂ ਤੇ ਚੜ੍ਹਨਾ, ਇੰਨਾ ਨਾ ਸਮਾਨ ਚੱਕ ਕੇ ਆਉਣਾ, ਦੇਸ਼ ਦੇ ਲਈ ਲੜਦੇ ਨੇ ਜੋ, ਅੱਜ ਦੇਸ਼ ਦੇ ਰਾਖਿਆਂ ਦਾ ਇਹ ਹਾਲ ਹੋ ਰਿਹਾ ਹੈਗਾ ਤੇ ਫਿਰ ਕੱਲ੍ਹ ਨੂੰ ਕੌਣ ਦੇਸ਼ ਦੇ ਲਈ ਲੜੂਗਾ? ਕੌਣ ਕਹੂਗਾ ਕਿ ਮੇਰਾ ਮੁੰਡਾ ਦੇਸ਼ ਦੇ ਵਿੱਚ ਭਰਤੀ ਹੋਵੇ, ਮੇਰਾ ਮੁੰਡਾ ਦੇਸ਼ ਦੀ ਸੇਵਾ ਕਰੇ? ਕਿਉਂਕਿ ਜੇਕਰ ਦੇਸ਼ ਦੇ ਰਾਖਿਆਂ ਦੇ ਨਾਲ ਹੀ ਇਹੋ ਜਿਹੀ ਕੁੱਟਮਾਰ, ਸਭ ਤੋਂ ਇਹ ਕਿਹਾ ਜਾਂਦਾ ਸੀ ਕਿ ਫੌਜ ਦੀ ਹਵਾ ਕਿੰਨੀ ਕੋਈ ਵੇਖ ਨਹੀਂ ਸਕਦਾ, ਉਹਨਾਂ ਦੇ ਨੌਜਵਾਨ ਨੂੰ ਕੋਈ ਕੁੱਟ ਨਹੀਂ ਸਕਦਾ, ਪੁਲਿਸ ਵੀ ਜਿਹੜੀ ਮਿੰਟਾਂ ਦੇ ਸੁਣਵਾਈ ਕਰਦੀ ਆ। ਪਰ ਤੁਹਾਨੂੰ ਲੱਗਦਾ ਗਾ ਜਿਹੜਾ ਇਹ ਕਰਨਲ ਦਾ ਮਾਮਲਾ ਹੋਇਆ ਕਿ ਇਹਦੇ ਵਿੱਚ ਸੁਣਵਾਈ ਹੋ ਰਹੀ ਆ? ਕੀ ਪੁਲਿਸ ਵਾਲੇ ਜਿਹੜੇ ਬਾਰਾਂ ਪੁਲਿਸ ਨੇ, ਚਾਰ ਇੰਸਪੈਕਟਰ ਨੇ, ਅੱਠ ਹੋਰ ਮੁਲਾਜ਼ਮ ਨੇ, ਜੇ ਕਰੀਬ ਬਾਰਾਂ ਜਾਣੇ ਨੇ, ਬਾਰਾਂ ਜਾਣੇ ਡਰਾਈਵਰ ਨਾਲੇ ਦਿੰਦੇ ਆ ਕਿ ਐਨਕਾਊਂਟਰ ਕਰਕੇ ਆਏ ਆ ਤੇ ਨਾਲੇ ਉਹਨੂੰ ਘੀੜ ਘੜੀਸ ਘੜੀਸ ਕੇ ਕੁੱਟਦੇ ਆ। ਤੇ ਇਸ ਤੋਂ ਵੱਡੀ ਬੇਸ਼ਰਮੀ ਵਾਲੀ ਗੱਲ ਕੀ ਹੋਊਗੀ? ਕੀ ਭਗਵੰਤ ਮਾਨ ਪੁਲਿਸ ਵਾਲਿਆਂ ਨਾਲ ਰਲਿਆ ਹੋਇਆਗਾ? ਕੀ ਭਗਵੰਤ ਮਾਨ ਦੇ ਨਾਲ ਇਹ ਕਾਲ ਕਰਕੇ ਸਾਰੀ ਕਾਰਵਾਈ ਤਾਂ ਨਹੀਂ, ਅੰਜਾਮ ਤਾਂ ਨਹੀਂ ਦਿੱਤਾ ਪੁਲਿਸ ਨੇ? ਇਹ ਵੀ ਵੱਡੀ ਸੋਚਣ ਵਾਲੀ ਗੱਲ ਆ, ਜਿਹੜਾ ਕਿ ਅਜੇ ਤੱਕ ਭਗਵੰਤ ਮਾਨ ਨੇ ਕੋਈ ਟਿੱਪਣੀ ਨਹੀਂ ਕੀਤੀ। ਤੇ ਦੂਸਰੇ ਪਾਸੇ ਜਿਹੜਾ ਨਾ ਮੋਦੀ ਤੇ ਨਾ ਜਿਹੜਾ ਗ੍ਰਹਿ ਮੰਤਰੀ ਬੋਲ ਰਿਹਾ ਹੈਗਾ, ਇਹਦੇ ਪਿੱਛੇ ਮਨਸਾ ਕੀ ਹੋ ਸਕਦੀ ਆ? ਬਹੁਤ ਸੋਚਣ ਤੇ ਵਾਲੀ ਗੱਲ ਆ ਇਹ। ਅੱਜ ਫੌਜੀ ਮੈਂ ਪਹਿਲੀ ਵਾਰ ਦੇਖਿਆ ਕਿ ਧਰਨੇ ਦਿੰਦੇ ਦਿੰਦੇ ਜ਼ਿੰਦਗੀ ਦੇ ਵਿੱਚ ਕਾਫੀ ਐਡਾ ਲੰਬਾ ਜਿਹੜਾ ਜ਼ਿੰਦਗੀ ਦਾ ਤਜਰਬਾ ਗਾ, ਮੈਂ ਕਦੇ ਫੌਜੀ ਵੀਰ ਇਸ ਤਰ੍ਹਾਂ ਧਰਨੇ ਦਿੰਦੇ ਨਹੀਂ ਦੇਖੇ ਕਿ ਆਪਣੇ ਪਰਿਵਾਰ ਦੇ ਲਈ, ਆਪਣੇ ਭਰਾ ਦੇ ਲਈ, ਆਪਣੇ ਕਰਨਲ ਦੇ ਲਈ, ਆਪਣੇ ਕਿਸੇ ਹੋਰ ਫੌਜ ਦੇ ਵੀਰ ਦੇ ਲਈ ਕਿ ਜਿਹਦੀ ਇਸ ਤਰ੍ਹਾਂ ਕੁੱਟਮਾਰ ਹੋਈ ਹੋਵੇ ਪਹਿਲਾਂ ਤਾਂ, ਤੇ ਉਸ ਤੋਂ ਬਾਅਦ ਕੋਈ ਧਰਨੇ ਲਾਉਣ ਤੇ ਫਿਰ ਉਹਨਾਂ ਦੀ ਸੁਣਵਾਈ ਨਾ ਹੋਵੇ, ਫਿਰ ਉਹਨਾਂ ਨੂੰ ਟਿੱਚਰਾਂ ਕੀਤੀਆਂ ਜਾਂਦੀਆਂ, ਅੱਜ ਮਖੌਲ ਕੀਤਾ ਜਾਂਦਾ ਗਾ।
ਤੇ ਇਸ ਕਰਕੇ ਅੱਜ ਸਾਨੂੰ ਪੰਜਾਬ ਨੂੰ ਕਿ ਸਾਰੇ ਦੇਸ਼ ਵਾਸੀਆਂ ਨੂੰ ਨਾਲ ਖੜਨਾ ਚਾਹੀਦਾ ਹੈਗਾ। ਤੇ ਤੁਸੀਂ ਇਹ ਜ਼ਰੂਰ ਲਿਖ ਦਿਓ ਕਿ ਇਨਸਾਫ ਮਿਲੂਗਾ ਕਿ ਨਹੀਂ ਮਿਲੂਗਾ, ਇਹ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।